ਮੇਰੇ ਮਨ ਪ੍ਰੇਮ ਲੱਗੋ ਹਰ ਤੀਰ। ਇਹ ਜੋ ਮੇਰੇ ਅੰਦਰ ਸੂਖਮ ਤੀਰ, ਮੇਰਾ ਅੰਦਰ, ਮੇਰਾ ਮਨ, ਮੇਰੀ ਬੁੱਧੀ, ਮੇਰੀ ਸੋਚਣੀ, ਇਹਨਾਂ ਨੇ ਘਾਓ ਕਰ ਕਰਕੇ ਮੈਨੂੰ ਫੱਟੜ ਕਰ ਸੁੱਟਿਆ ਹੈ ਸੱਚੇ ਪਾਤਸ਼ਾਹ ਜੀ। ਪਰ ਮੈਂ ਕਰਾਂ ਕੀ? ਇਹ ਤਾਂ ਸੂਖਮ ਹੈ। ਮੇਰੇ ਇੱਥੇ ਚਾਰ ਫੱਟ ਲੱਗੇ ਹੁੰਦੇ ਤਾਂ ਮੈਨੂੰ ਵੀਹ ਮਦਦਗਾਰ ਮਿਲਦੇ। ਮੇਰੇ ਅੰਦਰਲੇ ਫੱਟਾਂ ਨੂੰ ਕੌਣ ਦੇਖੇ ਹੁਣ? ਮੇਰੇ ਮਨ ਦੀ ਕੀ ਘਾਇਲ ਹੋਈ ਹਾਲਤ ਕੀ ਹੈ, ਮੇਰੀ ਸੁਰਤੀ ਦੀ ਹਾਲਤ ਕੀ ਹੈ, ਮੇਰੀ ਬੁੱਧੀ ਦੀ ਕੀ ਹਾਲਤ ਹੈ, ਮੇਰੀ ਸੋਚਣੀ ਦੀ ਕੀ ਹਾਲਤ ਹੈ, ਇਹਨੂੰ ਦੇਖਣ ਵਾਲਾ ਮੈਂ ਤੇਰੇ ਤੋਂ ਬਿਨਾਂ ਕਿੱਥੋਂ ਲੱਭਾਂ? ਬੋਲੋ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ। ਹਮਰੀ ਬੇਦਨ, ਜਿਸ ਬੇਦਨ, ਜਿਸ ਪੀੜਾ, ਜਿਸ ਦਰਦ ਦੇ ਵਿੱਚੋਂ ਦੀ ਇਸ ਵੇਲੇ ਮੈਂ ਲੰਘ ਰਿਹਾ ਹਾਂ, ਹਮਰੀ ਬੇਦਨ ਹਰ ਪ੍ਰਭ ਜਾਣੇ। ਹੇ ਵਾਹਿਗੁਰੂ, ਮੈਨੂੰ ਨਹੀਂ ਲੱਗ ਰਿਹਾ ਕਿਉਂਕਿ ਮੇਰਾ ਧਿਆਨ ਤੇਰੇ ਤੋਂ ਬਿਨਾਂ ਕਿਸੇ ਪਾਸੇ ਜਾ ਨਹੀਂ ਰਿਹਾ, ਤੇ ਇਸ ਕਰਕੇ ਮੈਨੂੰ ਇਹੀ ਲੱਗਦਾ ਕਿ ਇਸ ਬੇਦਨ ਨੂੰ, ਇਸ ਪੀੜ ਨੂੰ, ਇਸ ਦਰਦ ਤੋਂ ਤੇਰੇ ਤੋਂ ਬਿਨਾਂ ਹੋਰ ਕੋਈ ਸਮਝ ਵੀ ਨਹੀਂ ਸਕਦਾ ਹੈ। ਹਮਰੀ ਬੇਦਨ ਹਰ ਪ੍ਰਭ ਜਾਣੇ, ਮੇਰੇ ਮਨ ਅੰਤਰ ਕੀ ਪੀੜ। ਇਸ ਵੇਲੇ ਮੈਨੂੰ ਕਿੰਨੀ ਕੁ ਪੀੜ ਹੋ ਰਹੀ ਹੈ, ਮੈਨੂੰ ਕਿੰਨੀ ਕੁ ਦਰਦ ਹੋ ਰਹੀ ਹੈ, ਮੈਂ ਕਿੰਨਾ ਕੁ ਇਸ ਦੁੱਖ ਦੇ ਵਿੱਚ ਪਿਆ ਹਾਂ ਕਿ ਤੂੰ ਮਿਲਣਾ ਕਦ ਹੈ। ਹਮਰੀ ਬੇਦਨ ਹਰ ਪ੍ਰਭ ਜਾਣੇ, ਮੇਰੇ ਮਨ ਅੰਤਰ ਕੀ ਪੀੜ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਕੋਈ ਗੱਲਾਂ ਉਹਦੇ ਐਂ ਖੁੱਭਦੀਆਂ ਨੇ ਜਿੱਦਾਂ ਉਹ ਕਹਿੰਦੇ ਹੁੰਦੇ ਜ਼ਖਮਾਂ ਦੇ ਉੱਤੇ ਲੂਣ ਪਾਉਣਾ ਹੈ, ਇਸ ਤਰ੍ਹਾਂ ਦੇ ਨਾਲ ਕਹਿੰਦੇ ਮੈਨੂੰ ਲੱਗਦਾ ਜੇ ਕੋਈ ਮੇਰੇ ਨਾਲ ਮੇਰੇ ਪ੍ਰੀਤਮ ਤੋਂ ਬਿਨਾਂ ਹੋਰ ਕੋਈ ਗੱਲਾਂ ਕਰਦਾ ਹੈ। ਤੇ ਇਤਨਾ ਉਹ ਜਿੰਨਾ ਚਿਰ ਇਤਨਾ ਗਹਿਰਾ ਇਸ ਦਰਦ ਦੇ ਵਿੱਚ ਜਾਏਗਾ ਨਹੀਂ, ਉਤਨਾ ਚਿਰ ਰਾਜੇ ਇਹ ਸਫ਼ਰ ਪ੍ਰਾਰੰਭ ਨਹੀਂ ਹੁੰਦੇ। ਕਹਿਣਾ ਜਿਹੜਾ ਹੈ ਉੱਤੋਂ ਉੱਤੋਂ ਬੋਲ ਦੇਣਾ, ਇਹ ਤੇ ਗੱਲਾਂ ਹੀ ਵੱਖਰੀਆਂ ਨੇ, ਕੁਛ ਵੀ ਨਹੀਂ ਹੈ, ਬੋਲੋ, ਕੁਛ ਵੀ ਨਹੀਂ ਹੈ। ਠੀਕ ਹੈ ਨਾ ਜੀ? ਇਸ ਤਰ੍ਹਾਂ ਮਹਿਸੂਸ ਹੋਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ। ਭਈ ਜੇ ਕਿਸੇ ਨੇ ਕੋਈ ਗੱਲ ਮੈਨੂੰ ਸੁਣਾਉਣੀ ਹੈ ਤੇ ਉਹ ਗੱਲ ਮੇਰੇ ਨਾਲ ਗੁਰੂ ਨਾਨਕ ਦੀ ਕਰੇ, ਮੈਂ ਤਾਂ ਉਹ ਤੋਂ ਬਿਨਾਂ ਮੇਰੇ ਨਾਲ ਕੋਈ ਗੱਲ ਨਾ ਕਰੋ, ਮੈਨੂੰ ਦੁੱਖ ਲੱਗਦਾ ਹੈ। ਕਿਤਨਾ ਕੁ ਘਾਇਲ ਹੋ ਗਿਆ ਇਹ ਦਰਸ਼ਨਾਂ ਦੇ ਵਾਸਤੇ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਇਹ ਨਹੀਂ ਹੈ ਕਿ ਮੇਰਾ ਕੋਈ ਸਕਾ ਭੈਣ ਭਰਾ, ਮੇਰਾ ਭੈਣ ਭਰਾ ਕੋਈ ਨਹੀਂ ਹੈ। ਇਸ ਰਸਤੇ ਦੇ ਵਿੱਚ ਸਭ ਭੁੱਲ ਜਾਂਦੇ ਨੇ, ਬੋਲੋ। ਸਿਰਫ ਉਹੀ ਹੀ ਹੈ ਕਿ ਜਿਹੜਾ ਇਸ ਰਸਤੇ ਦੇ ਵਿੱਚ ਇਸ ਦਰਦ ਦੇ ਥਾਣੀ ਪਹਿਲੇ ਕੋਈ ਲੰਘਿਆ ਹੋਵੇ ਔਰ ਉਸਨੇ ਉਹ ਦਰਦ ਦੇਖਿਆ ਹੋਵੇ, ਉਹ ਤੇਰੇ ਇਸ ਜ਼ਖਮ ਦੇ ਉੱਤੇ ਪੱਟੀ ਕਰ ਸਕਦਾ, ਵਰਨਾ ਕੋਈ ਨਹੀਂ ਹੈ।
ਜਾਂ ਕੇ ਅੰਤਰ ਦਰਦ ਨਾ ਪਾਈ, ਸੋ ਕਿਤ ਜਾਣੇ ਪੀਰ ਪਰਾਈ। ਜਿਸ ਦੇ ਅੰਦਰ ਇਹ ਦਰਦ ਹੀ ਨਹੀਂ ਪਿਆ ਹੈ ਤੇ ਉਹ ਦੂਜੇ ਦੀ ਪੀੜ ਨੂੰ ਕੀ ਸਮਝੂਗਾ? ਬੋਲੋ। ਉਹ ਆਪਣੀ ਬੁੱਧੀ ਜਿੱਥੇ ਕੁ ਤੱਕ ਉਹਦੀ ਹੈਗੀ ਉਸ ਹਿਸਾਬ ਦੇ ਨਾਲ ਹੀ ਉਹ ਗੱਲਬਾਤ ਕਰੇਗਾ, ਉਹ ਤੋਂ ਉੱਚੀ ਨਹੀਂ ਗੱਲ ਕਰ ਸਕਦਾ ਉਹ। ਤੇ ਜਿਹੜਾ ਲੰਘ ਗਿਆ ਹੋਊਗਾ ਉਹ ਜ਼ਰੂਰ ਤੇਰੇ ਮਲਮ ਪੱਟੀ ਕਰੂਗਾ, ਉਹਨੂੰ ਪਤਾ ਕਿ ਮੈਂ ਇੰਨਾ ਦਰਦ ਝੱਲਿਆ ਸੀ ਤੇ ਇਹਦੀ ਕੁਛ ਨਾ ਕੁਛ ਮੈਂ ਮਦਦ ਕਰ ਦੇਵਾਂ। ਇਸ ਤਰ੍ਹਾਂ ਦੇ ਨਾਲ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ, ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰੀਤਮ ਕੇ, ਲੈ ਸਤਿਗੁਰ ਕੀ ਮਤ ਧੀਰ। ਗੁਰੂ ਪਾਤਸ਼ਾਹ ਦੇ ਕੋਲੋਂ ਇਹ ਧੀਰਜ ਕਿ ਹਰ ਪਾਸੇ ਸੰਸਾਰ ਦਾ ਧੀਰਜ ਕਰਕੇ ਤੇ ਫਿਰ ਕੀ ਹੈ ਮੇਰੇ ਨਾਲ ਇਹ ਗੱਲਾਂ ਜਿਹੜੀਆਂ ਕਰੋ, ਕੋਈ ਚੀਜ਼ ਜਿਹੜੀ ਹੈ ਉਹ ਬਿਰਤੀ ਨੂੰ ਹਿਲਾਵੇ ਨਾ। ਇਸ ਤਰ੍ਹਾਂ ਦੇ ਨਾਲ ਕਿ ਹਰ ਦਰਸ਼ਨ ਦੇ ਵਾਸਤੇ ਰਾਜੇ ਇੰਨੀ ਜਿਹੜੀ ਅੰਦਰ ਕਸ਼ਿਸ਼ ਸਾਡੇ ਬਣਨੀ ਚਾਹੀਦੀ ਹੈ, ਕਿਉਂਕਿ ਆਪਾਂ ਇਸ ਰਾਹ ਦੇ ਉੱਤੇ ਤੁਰੇ ਪਏ ਹਾਂ। ਪਰ ਹੁਣ ਇੱਥੇ ਮੈਂ ਫਿਰ ਇਹੀ ਬੇਨਤੀ ਕਰ ਰਿਹਾ ਹਾਂ ਕਿ ਇਹੋ ਜਿਹੀ ਵੇਦਨ ਵਾਲਾ ਸਾਡੇ ਵਿੱਚ ਕਿਹੜਾ ਹੈ? ਬੋਲੋ ਸਤਿਨਾਮ। ਜਿਹੜਾ ਇਸ ਪੀੜ ਦੇ ਵਿੱਚੋਂ ਇਸ ਵੇਲੇ ਲੰਘ ਰਿਹਾ ਹੈ, ਬੋਲੋ ਹੈਗਾ ਸਾਡੇ 'ਚ ਕੋਈ? ਬੋਲੋ। ਇਹ ਚੀਜ਼ਾਂ ਰਾਜੇ ਬਾਣੀ ਸਾਨੂੰ ਖੋਲ ਖੋਲ ਕੇ ਦੱਸੇਗੀ, ਸਾਡੀ ਅਵਸਥਾ ਦੱਸੇਗੀ ਕਿ ਤੁਸੀਂ ਅਜੇ ਖੜੇ ਕਿੱਥੇ ਕੋ। ਇੰਨੇ ਵਿੱਚ ਨਾ ਫੁੱਲੋ ਜ਼ਿਆਦੇ ਕਿ ਮੈਂ ਨਿਤਨੇਮ ਕਰ ਲਿਆ। ਬਹੁਤ ਅੱਛੀ ਗੱਲ ਆ, ਨਿਤਨੇਮ ਕਰ ਲਿਆ ਹੈ, ਪਰ ਨਿਤਨੇਮ ਕਰਕੇ ਮੇਰੀ ਹਾਲਤ ਕੀ ਹੋਣੀ ਚਾਹੀਦੀ ਸੀ ਉਹ ਨਹੀਂ ਬਣੀ ਅਜੇ। ਮੇਰਾ ਜੀਵਨ ਕੀ ਹੋਣਾ ਚਾਹੀਦਾ ਸੀ, ਮੇਰੇ ਵਾਸਤੇ ਪਰਮ ਜੀਵਨ ਦਾ ਰਸਤਾ ਖੁੱਲ੍ਹਣਾ ਚਾਹੀਦਾ ਸੀ, ਨਹੀਂ ਖੁੱਲ੍ਹਿਆ। ਤੋ ਪਾਤਸ਼ਾਹ ਕਿਰਪਾ ਕਰਨ ਸਾਡੇ ਉੱਤੇ ਸਾਰਿਆਂ ਤੇ, ਜਿਤਨੀ ਸੰਗਤ ਆਪ ਆਏ ਹੋ, ਆਪ ਨੂੰ ਮਹਾਰਾਜ ਜੀ ਇਹੋ ਜਿਹੀ ਅੰਤਰੀਵ ਦਸ਼ਾ ਜਿਹੜੀ ਹੈ, ਇਸੇ ਦਸ਼ਾ ਨੂੰ ਕਿਤਨਾ ਆਖਿਆ ਬਾਬਾ ਫਰੀਦ ਜੀ ਨੇ। ਨਹੀਂ ਕੀ ਹੈ? ਬਾਝ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ। ਹੁਣ ਨਹੀਂ ਮੇਰਾ ਸੁਆਹ ਚਾਹੁੰਦਾ ਕਿ ਮੈਂ ਕਿਸੇ ਹੋਰ ਗੱਲ ਦੇ ਵਿੱਚ ਬੈਠ ਜਾਵਾਂ ਨਾ। ਉਹ ਕਹਿੰਦਾ ਕਿ ਬਾਝ ਪਰਾਇਆ ਬੈਸਣਾ, ਕੌਣ ਕਹਿ ਰਿਹਾ ਹੈ? ਬਾਬਾ ਫਰੀਦ ਨੂੰ ਬਾਹਰੋਂ ਨਾ ਦੇਖੋ, ਬਾਬਾ ਫਰੀਦ ਦੀ ਜੋ ਆਵਾਜ਼ ਆ ਰਹੀ ਹੈ, ਆਵਾਜ਼ ਕੀ ਹੈ? ਸਵਾਸ ਨਿਕਲ ਰਿਹਾ ਹੈ। ਇਹ ਸਵਾਸ ਤੇਰੇ ਤੋਂ ਬਿਨਾਂ ਹੋਰ ਕਿਤੇ ਨਾ ਬੈਠੇ ਬਸ। ਫਰੀਦ ਕੀ ਹੈ? ਇੱਕ ਆਵਾਜ਼ ਹੈ ਉਹ। ਬੋਲੋ ਤੁਸੀਂ ਕੀ ਹੋ? ਇੱਕ ਆਵਾਜ਼ ਹੋ। ਜੋ ਤੁਹਾਡੀ ਆਵਾਜ਼ ਹੈ ਤੁਸੀਂ ਉਹੀ ਹੋ, ਜੋ ਤੁਹਾਡਾ ਸੁਭਾਅ ਹੈ ਤੁਸੀਂ ਉਹੀ ਹੋ। ਇਹ ਨਹੀਂ ਹੈ ਜੋ ਤੁਸੀਂ ਸਰੀਰ ਹੈ ਤੁਸੀਂ ਉਹ, ਇੱਦਾਂ ਥੋੜ੍ਹੀ ਹੁੰਦਾ ਹੈ ਕੋਈ। ਜੋ ਤੁਹਾਡੀ ਆਵਾਜ਼ ਹੈ ਤੁਹਾਡਾ ਉਹ ਰੂਪ ਹੈ। ਤੇ ਬਾਝ ਪਰਾਇਆ, ਉਹ ਆਵਾਜ਼ ਕੀ ਕਹਿ ਰਹੀ ਹੈ? ਬਾਝ ਪਰਾਇਆ ਵੈਸਨਾ ਸਾਈਂ ਮੁਝੇ ਨਾ ਦੇ, ਬਸ ਮੈਨੂੰ ਨਾ ਦੇ। ਜੇ ਤੂੰ ਏਵੇਂ ਰੱਖਸੀ ਜੀਉ ਸਰੀਰੋ ਲੈ, ਮੈਨੂੰ ਇਸ ਤਨ ਦੀ ਲੋੜ ਨਹੀਂ ਹੈ ਕੋਈ ਵੀ। ਜੇ ਇੱਦਾਂ ਦੇ ਮੇਰੇ ਦਿਨ ਬਤੀਤ ਹੋਣੇ ਆ ਤੇ ਜਿਹੜਾ ਘੜੀ ਨੂੰ ਮੇਰੇ ਵਿੱਚੋਂ ਜੋਤ ਕੱਢਣੀ ਹੈ ਤੇ ਹੁਣੇ ਕੱਢ ਕੇ ਲੈ ਜਾ।
ਇਹ ਸਰੀਰ ਮੈਨੂੰ ਤਾਂ ਹੀ ਚਾਹੀਦਾ ਕਿ ਜੇ ਇਹ ਸਰੀਰ ਤੇਰੇ ਨਾਲ ਹੀ ਜੁੜਿਆ ਪਿਆ ਹੈ। ਹਾਂਜੀ।